ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਿਹੜੀ ਸਲਵਾਰ ਦੇ ਪੌਂਚਿਆਂ ਦੇ ਵਿੱਚ, ਮੋਹਰੀ ਦੇ ਵਿੱਚ ਇੱਥੇ ਇਨਸਰਟਰ ਐਡ ਹੁੰਦਾ ਆ, ਉਹ ਕਿਵੇਂ ਕਰੀਦਾ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਇਹ ਪੱਟੀ ਲਗਾ ਲੈਣੀ ਆ। 1.5 ਇੰਚ ਦੇ ਪੌਂਚੇ ਲਗਾਏ ਆ ਅਸੀਂ ਨੀਚੇ। 1.5 ਇੰਚ ਦੇ ਪੌਂਚੇ ਲਗਾਉਣ ਤੋਂ ਬਾਅਦ ਹੁਣ ਅਸੀਂ ਇੱਥੇ ਕਟਿੰਗ ਕਰਾਂਗੇ। ਇੱਥੋਂ 1-1 ਇੰਚ ਦਾ ਜਿਹੜਾ ਕੱਟ ਪਾ ਲੈਣਾ। 1 ਇੰਚ ਦਾ ਤਾਂ ਕੱਟ ਪਾਉਣਾ ਕਿਉਂਕਿ ਅੱਧਾ ਇੰਚ ਮਾਰਜਨ ਚਲਿਆ ਜਾਣਾ ਜਦੋਂ ਅਸੀਂ ਇਹਦੇ ਨਾਲ ਲੈਸ ਅਟੈਚ ਕਰਨੀ ਆ। ਦੂਜੀ ਸਾਈਡ ਬਿਲਕੁਲ ਸੇਮ ਬਰਾਬਰ ਰਹੇ ਤਾਂ ਕੀ ਕਰਨਾ, ਇਹਨੂੰ ਹੀ ਇਹਦੇ ਉੱਪਰ ਰੱਖ ਕੇ ਤੇ ਕਟਿੰਗ ਕਰ ਲੈਣਾ, ਇਕੁਅਲ ਜਿਹੀ ਲੈਸ ਲੱਗੇ। ਠੀਕ ਆ ਜੀ, ਆ ਦੋਨਾਂ ਪੌਂਚਿਆਂ ਦਾ ਹੋ ਗਿਆ, ਆ ਇੱਧਰ ਵਾਲੀ ਸਾਈਡ ਦਾ। ਹੁਣ ਅਸੀਂ ਇਹਦੇ ਵਿੱਚ ਤੁਹਾਨੂੰ ਲੈਸ ਲਗਾਉਣਾ ਦੱਸਾਂਗੇ ਵੀ ਕਿੱਦਾਂ ਲਗਾਈ ਦੀ ਆ। ਇੱਦਾਂ ਲਗਾ ਕੇ ਤੇ ਆਹ ਚੀਜ਼ ਇੱਦਾਂ ਹੋ ਜਾਏਗੀ। ਸਲਵਾਰ ਦਾ ਕੱਪੜਾ ਜਿਹੜਾ ਅਸੀਂ ਸਿੱਧਾ ਲੈਣਾ ਤੇ ਲੇਸ ਪੁੱਠੀ ਲੈਣੀ ਆ, ਠੀਕ ਆ ਜੀ। ਜਿਹੜਾ ਲੈਸ ਦਾ ਸਿੱਧਾ ਪਾਸਾ ਆ ਉਹ ਨੀਚੇ ਕਰਨਾ ਤੇ ਆਹ ਵਾਲਾ ਜਿਹੜੇ ਪੁੱਠੀ ਸਾਈਡ ਆ, ਫਿਰ ਇਹਨੂੰ ਅਸੀਂ ਉੱਧਰ ਨੂੰ ਫੋਲਡ ਕਰ ਲੈਣਾ। ਸੀਨ ਥੋੜ੍ਹੀ ਔਖੀ ਲੱਗਦੀ ਆ, ਇਸ ਕਰਕੇ ਤੁਸੀਂ ਇਹਨੂੰ ਪਿੱਛੋਂ ਕੱਪੜਾ ਖਿੱਚ ਕੇ ਹੁਣ ਅਸੀਂ ਇਹਨੂੰ ਇੱਦਾਂ ਕਰ ਲੈਣਾ, ਇਹਦੇ ਉੱਪਰ ਇੱਕ ਸੀਨ ਲਗਾ ਦੇਣੀ ਆ। ਤੁਸੀਂ ਚਾਹੋ ਤਾਂ ਪ੍ਰੈਸ ਵੀ ਲਗਾ ਸਕਦੇ ਹੋ, ਪਰ ਅਸੀਂ ਸੀਨ ਲਗਾ ਕੇ ਬਿਲਕੁਲ ਪੱਕਾ ਕੰਮ ਕਰੀਦਾ।
ਬੜੇ ਆਰਾਮ ਆਰਾਮ ਦੇ ਨਾਲ ਸੀਨ ਲਗਾਉਣੀ ਹੈ। ਦੇਖੋ ਤੁਸੀਂ, ਬਿਲਕੁਲ ਨਾਲ ਨਾਲ ਕਰਕੇ ਲਗਾਇਆ ਆ। ਹੁਣ ਅਸੀਂ ਕੀ ਕਰਨਾ ਆ, ਜਿਹੜਾ ਆਪਾਂ ਪੌਂਚਾ ਕੱਟਿਆ ਸੀਗਾ, ਇਹਨੂੰ ਲੈਸ ਸਿੱਧੀ ਹੋ ਗਈ ਆ ਇਹ ਵਾਲੀ, ਤਾਂ ਆਹ ਕੱਪੜੇ ਨੂੰ ਪੁੱਠਾ ਰੱਖ ਲੈਣਾ। ਪਹਿਲਾਂ ਕੀ ਸੀਗਾ ਕਿ ਕੱਪੜਾ ਪੁੱਠਾ ਸੀਗਾ ਤੇ ਲੇਸ ਜਿਹੜੀ ਇੱਦਾਂ ਕਰਕੇ ਰੱਖੀ ਸੀਗੀ, ਤੇ ਹੁਣ ਕੱਪੜੇ ਨੂੰ ਉੱਪਰ ਪੁੱਠਾ ਰੱਖ ਕੇ ਤੇ ਇਹਦੇ ਉੱਤੇ ਸੀਨ ਲਗਾ ਦੇਣੀ ਆ ਜਿਹੜਾ ਅਸੀਂ ਕੱਟ ਕੀਤੀ ਆ। ਬਿਲਕੁਲ ਪੈਰ ਪੈਰ ਦੀ ਨਿਸ਼ਾਨੀ ਤੇ ਸੀਨ ਲਗਾ ਦੇਣੀ ਆ। ਇਹਦੇ ਉੱਪਰ ਵੀ ਸੀਨ ਲਗਾ ਦੇਣੀ ਆ। ਬੜੇ ਸੌਖੇ ਤਰੀਕੇ ਨਾਲ ਸਾਡਾ ਇਨਸਰਟਰ ਲੱਗ ਗਿਆ। ਸੇਮ ਐਜ਼ ਦੂਜਾ ਵੀ ਇਦਾਂ ਹੀ ਲਗਾ ਲੈਣਾ। ਠੀਕ ਆ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਬੜਾ ਹੀ ਸੌਖੇ ਤਰੀਕੇ ਨਾਲ ਅਸੀਂ ਤੁਹਾਨੂੰ ਲਾਉਣਾ ਦੱਸਿਆ ਆ। ਇਹ ਕਾਟਨ ਦਾ ਕੱਪੜਾ, ਜੇ ਕੋਈ ਸਿਲਕੀ ਕੱਪੜਾ ਹੋਵੇ ਤਾਂ ਤੁਸੀਂ ਆਹ ਵਾਲੇ ਜਿਹੜੇ ਕੱਪੜਾ ਇਹਦੇ ਵਿੱਚੋਂ ਧਾਗੇ ਨਾ ਨਿਕਲਣ ਤੇ ਇਹਨੂੰ ਇੰਟਰਲੋਕ ਵੀ ਕਰ ਸਕਦੇ ਹੋ। ਵੈਸੇ ਇਹ ਕਾਟਨ ਆ, ਇਹਨੂੰ ਨਹੀਂ ਨਿਕਲਣਗੇ। ਤਾਂ ਤੁਸੀਂ ਚਾਹੋ ਤਾਂ ਇੱਥੇ ਇੱਕ ਹੋਰ ਲੇਸ ਲਗਾ ਸਕਦੇ ਹੋ, ਪਰ ਅਸੀਂ ਸਿਰਫ ਇੱਕ ਸਿੰਪਲ ਇਨਸਰਟਰ ਇੱਥੇ ਯੂਜ਼ ਕੀਤਾ ਆ। ਸਲਵਾਰ ਅਸੀਂ ਪੌਂਚੇ ਬਣਾ ਲਏ ਆ। ਬਣਨ ਤੋਂ ਬਾਅਦ ਇਹਦੀ ਫਿਨਿਸ਼ਿੰਗ ਦੇਖੋ ਇਦਾਂ ਦੀ ਆ। ਦੋਨੇ ਪੌਂਚਿਆਂ ਤੇ ਇਹੀ ਲੇਸ ਪਾਈ ਆ ਆਪਾਂ।
ਪ੍ਰਿੰਟਡ ਕੱਪੜਾ, ਇਸ ਕਰਕੇ ਸਕਰੋਲ ਪਾਈ ਦਿਖਣ ਨਹੀਂ ਦੇ ਇਹਦੇ ਤੇ। ਬਹੁਤ ਟ੍ਰੈਂਡਿੰਗ 'ਚ ਚੱਲ ਰਹੀਆਂ ਇਹ ਸਲਵਾਰਾਂ। ਵੀਡੀਓ ਦੇਖ ਕੇ ਤੁਸੀਂ ਵੀ ਘਰ ਬੈਠੇ ਇਦਾਂ ਇਨਸਰਟਰ ਹੈ ਜਿਹੜੇ ਉਹ ਐਡ ਕਰ ਸਕਦੇ ਹੋ। ਜੇ ਤੇ ਸਲਵਾਰ ਦੀ ਲੈਂਥ ਘੱਟ ਆ ਤਾਂ ਸਲਵਾਰ ਦੀ ਲੈਂਥ ਵਧਾਉਣ ਲਈ ਵੀ ਇਹ ਜਿਹੜਾ ਫਾਰਮੂਲਾ ਯੂਜ਼ ਕੀਤਾ ਜਾਂਦਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਏਗੀ। ਧੰਨਵਾਦ।